ਲੁਧਿਆਣਾ ਦੇ ਟਰਾਂਸਪੋਰਟ ਨਗਰ ਕੱਟ ਤੇ ਕਾਰ ਸਵਾਰ ਮਹਿਲਾ ਟੀਚਰ ਆਪਣੇ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆ ਰਹੀ ਸੀ ਕਿ ਅਚਾਨਕ ਆ ਰਹੇ ਨਗਰ ਨਿਗਮ ਦੇ ਟਰੱਕ ਅਤੇ ਬੁਲਡੋਜ਼ਰ ਦਾ ਬੈਲੈਂਸ ਵਿਗੜ ਗਿਆ ਅਤੇ ਉਹਨਾਂ ਦੀ ਗੱਡੀ ਦੇ ਨਾਲ ਟਕਰਾਉਣ ਲੱਗਾ ਸੀ, ਜਿਸ ਤੋਂ ਬਾਅਦ ਉਕਤ ਟੀਚਰ ਨੇ ਗੱਡੀ ਭਜਾ ਲਈ ਅਤੇ ਅੱਗੇ ਜਾ ਕੇ ਇਸ ਟਰੱਕ ਚਾਲਕ ਨੂੰ ਰੋਕਿਆ ਤੇ ਇਸ ਤੋਂ ਬਾਅਦ ਦੋਵਾਂ ਦੇ ਵਿੱਚ ਮਾਹੌਲ ਹੰਗਾਮੇ ਭਰਿਆ ਹੋ ਗਿਆ। ਅਤੇ ਉਧਰ ਉਕਤ ਮਹਿਲਾ ਨੇ ਆਰੋਪ ਲਗਾਇਆ ਕਿ ਸੜਕਾਂ ਤੇ ਵੱਡੇ ਵੱਡੇ ਟੋਏ ਹੋਣ ਦੇ ਚਲਦਿਆਂ ਅਜਿਹੇ ਹਾਦਸੇ ਹੁੰਦੇ ਨੇ ਅਤੇ ਕਿਹਾ ਕਿ ਜੇਕਰ ਉਹ ਆਪਣੀ ਗੱਡੀ ਅੱਗੇ ਨਾ ਲੈ ਕੇ ਜਾਂਦੇ ਤਾਂ ਬੁਲਡੋਜ਼ਰ ਉਹਨਾਂ ਦੀ ਗੱਡੀ ਦੇ ਉੱਪਰ ਪਲਟ ਜਾਣਾ ਸੀ ਅਤੇ ਵੱਡਾ ਹਾਦਸਾ ਹੋ ਸਕਦਾ ਸੀ।
ਤੁਹਾਡਾ ਕੀ ਗੱਲਬਾਤ ਹੋਈ?
ਮੇਰਾ ਨਾਮ ਸੋਨੀਆ ਹੈ ਸਰ, ਮੈਂ ਟੀਚਰ ਹਾਂ ਸਕੂਲ ਦੀ। ਮੈਂ ਇਧਰੋਂ ਪਿੱਛੋਂ ਆ ਰਹੀ ਸੀ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਹੋ?
ਮੈਂ ਇਧਰੋਂ ਮੈਂ ਆਪਣੇ ਘਰ ਜਾ ਰਹੀ ਸੀ, ਠੀਕ ਹੈ, ਜੋਧੇਵਾਲ ਬਸਤੀ, ਤੇ ਅਸੀਂ ਪਿੱਛੋਂ ਆ ਰਹੇ ਸੀ। ਅਬ ਅ, ਜੋ ਵੀ ਆ ਗੱਡੀ ਹੈ, ਇਹਦੇ ਪਿੱਛੇ ਬੁਲਡੋਜ਼ਰ ਜੋ ਵੀ ਟੈਗ ਕੀਤਾ ਹੋਇਆ, ਜੋ ਵੀ ਹੈ ਖਰਾਬ ਹੈ ਮਸ਼ੀਨ, ਉਹਨੂੰ ਸਪੀਡ ਨਾਲ ਲੈ ਇਹ ਆਪਣੀ ਸਪੀਡ 'ਚ ਹੀ ਸੀਗੇ। ਪਿੱਛੇ ਇੱਕ ਖੱਡਾ ਆਇਆ, ਠੀਕ ਹੈ, ਉਹ ਖੱਡੇ ਦੇ ਵਿੱਚ ਇਹਨਾਂ ਦਾ ਉਹਨਾਂ ਦਾ ਖੱਡਾ ਵੱਜਿਆ ਤੇ ਉਹ ਬੁਲਡੋਜ਼ਰ ਬਾਹਰ ਨਿਕਲ ਕੇ ਸਿੱਧਾ ਮੇਰੀ ਗੱਡੀ ਦੇ ਵਿੱਚ ਵੱਜਿਆ। ਇਹ ਤਾਂ ਗੱਡੀ ਸਪੀਡ 'ਚ ਸੀਗੀ ਤੇ ਮੈਂ ਗੱਡੀ ਕੱਢ ਲਈ। ਅਗਰ ਮੇਰੀ ਗੱਡੀ ਉੱਥੇ ਮੈਂ ਡਰ ਦੇ ਕਾਰਨ ਆਪਣੀ ਗੱਡੀ ਰੋਕ ਲੈਂਦੀ ਤਾਂ ਬੁਲਡੋਜ਼ਰ ਪੂਰਾ ਮੇਰੀ ਗੱਡੀ ਦੇ ਉੱਪਰ ਡਿੱਗਣਾ ਸੀ।
ਕਹਿਣ ਦਾ ਮਤਲਬ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਬਿਲਕੁਲ ਹੋ ਸਕਦਾ ਸੀ। ਜਾਨ ਮਾਨ, ਮੇਰੇ ਦੋਨੋਂ ਬੱਚੇ ਵਿੱਚ ਬੈਠੇ ਹੈ, ਮੇਰੇ ਬੱਚਿਆਂ ਦੀ ਜਾਨ ਤੇ ਆਪ ਆ ਕੇ ਬਣ ਸਕਦੀ ਸੀ। ਬਿਲਕੁਲ, ਉਹ ਬੈਠੇ ਸਰ, ਮੇਰੇ ਬੱਚੇ ਦੋਨੋਂ ਦੋਨੋਂ ਬੁਰੀ ਤਰ੍ਹਾਂ ਘਬਰਾਏ ਹੋਏ ਹੈ। ਆ ਵੀ ਪਿੱਛੋਂ ਆਟੋ ਵਾਲੇ ਆ ਰਹੇ ਸੀ। ਅਗਰ ਮੈਂ ਗੱਡੀ ਰੋਕਦੀ, ਮੇਰੀ ਗੱਡੀ ਦੇ ਨਾਲ ਆ ਬੰਦਾ ਵੀ ਜਾਂਦਾ ਜਿਹੜਾ ਦਿਹਾੜੀ ਦਾ ਆਪਣਾ ਦੋ ਚਾਰ ਸੌ ਰੁਪਏ ਕਮਾ ਕੇ ਆਪਣਾ ਘਰ ਪਾਲਦਾ ਪਿਆ।
ਛੋਟੇ ਛੋਟੇ ਨੇ ਬੱਚੇ? ਕਿਹੜੀ?
ਮੇਰੇ ਬੱਚੇ ਛੋਟੇ, ਮੇਰੇ ਬੱਚਾ ਇੱਕ ਬੇਟਾ ਸਿਕਸਥ ਚ ਹੈ, ਇੱਕ ਬੇਟੀ ਨਾਈਨਥ ਚ ਹੈਗੀ।
ਤੁਸੀਂ ਗੱਡੀ ਮੂਹਰੇ ਲਾ ਕੇ ਨਹੀਂ ਰੋਕਿਆ?
ਮੈਂ ਗੱਡੀ ਤੋਂ ਉਤਰ ਕੇ ਮੈਂ ਅੱਗੇ ਆ ਕੇ ਰੋਕੀ। ਇਹ ਫਿਰ ਵੀ ਮੈਨੂੰ ਕਹਿ ਰਹੇ ਸੀ ਸਾਈਡ ਹੋ ਜਾ, ਬਟ ਮੈਂ ਗੱਡੀ ਦੇ ਮੂਹਰੇ ਆ ਕੇ ਹੀ ਆ ਗੱਡੀ ਰੋਕੀ ਗਈ।
ਠੀਕ ਹੈ ਮੈਮ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਰ, ਮੇਨ ਚੌਕ ਹੈ ਟਰਾਂਸਪੋਰਟ ਨਗਰ ਦਾ, ਤੁਸੀਂ ਹਾਲ ਦੇਖੋ, ਖੱਡਿਆਂ ਦਾ ਹਾਲ ਦੇਖੋ। ਇਲੈਕਸ਼ਨ ਦੇ ਵਿੱਚ ਆ ਸਾਰੀਆਂ ਰੋਡਾਂ ਬਣ ਜਾਣਗੀਆਂ ਇਹਨਾਂ ਦੀਆਂ ਔਰ ਇੱਕ ਬਾਰਿਸ਼ ਪੈਂਦੇ ਰੋਡਾਂ ਦਾ ਬੁਰਾ ਹਾਲ ਹੋ ਜਾਏਗਾ। ਮੇਨ ਚੌਕ ਹੈ, ਐਡੇ ਵੱਡੇ ਵੱਡੇ ਟਰਾਲੇ ਨਿਕਲਦੇ ਐ, ਐਨੇ ਵੱਡੇ ਵੱਡੇ ਅੱਠ ਟਾਇਰ ਦੇ, ਬਾਰਾਂ ਟਾਇਰ ਦੇ, ਸੋਲਾਂ ਟਾਇਰ ਦੇ, ਵੀਹ ਟਾਇਰ ਦੇ। ਤੁਸੀਂ ਹਾਲ ਦੇਖੋ, ਕਦੀ ਇੱਧਰ ਪਲਟੇ ਹੁੰਦੇ, ਕਦੀ ਉੱਧਰ ਪਲਟੇ ਹੁੰਦੇ ਆ। ਕਿਸੇ ਦੀ ਜਾਨ ਦੀ ਪਰਵਾਹ ਹੈ ਹੀ ਨਹੀਂ ਸਰਕਾਰ ਨੂੰ।
ਉਥੇ ਇਸ ਸੰਬੰਧੀ ਜਦੋਂ ਨਗਰ ਨਿਗਮ ਦੇ ਗੱਡੀ ਚਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜੰਪ ਹੋਣ ਦੇ ਚਲਦਿਆਂ ਬਲਡੋਜ਼ਰ ਪਲਟਣ ਤੋਂ ਬਚਿਆ ਹੈ, ਪਰ ਕੋਈ ਵੀ ਹਾਦਸਾ ਨਹੀਂ ਹੋਇਆ। ਉਹਨਾਂ ਕਿਹਾ ਕਿ ਉਕਤ ਮਹਿਲਾ ਉਹਨਾਂ ਦੇ ਉੱਤੇ ਝੂਠੇ ਆਰੋਪ ਲਗਾ ਰਹੀ ਹੈ।
ਤੁਹਾਡਾ ਜੀ ਕੀ ਗੱਲਬਾਤ ਹੋਈ ਜੀ?
ਚਰਨਜੀਤ ਆ, ਦੱਸੋ। ਗੱਲ ਕੁਛ ਨਹੀਂ ਯਾਰ, ਮਸ਼ੀਨ ਸਾਡੀ ਖਰਾਬ ਸੀਗੀ, ਉਹਦੇ ਕਰਕੇ ਅਸੀਂ ਉੱਪਰ ਲਈ ਆਉਂਦੇ ਆ। ਠੀਕ ਆ, ਹੌਲੀ ਹੌਲੀ ਆ ਰਹੇ, ਬਹੁਤੇ ਤੇਜ਼ ਨਹੀਂ। ਉਹ ਹੁਣ ਇਧਰੋਂ ਸਾਈਡ ਵੀ ਦੇ ਰਿਹਾ ਸੀ, ਉਹ ਢੋਆ ਆ ਗਿਆ, ਉਹ ਮਸ਼ੀਨ ਜਿਵੇਂ ਉੱਪਰੋਂ ਵੈਸ ਥੱਲੇ।
ਤੁਹਾਡੀ ਤੁਹਾਡੀ ਮਸ਼ੀਨ ਜੀ ਇਹਦੇ ਉੱਤੇ ਚੜ ਗਈ ਆ, ਤਾਂ ਤਾਂ
ਵੀਰੇ ਪਤਾ
ਔਰ ਬਿਲਕੁਲ ਟੈਡੀ ਹੋ।
ਉਛਲ ਕੇ ਤਾਂ ਉਛਲ ਕੇ ਮੇਰੇ ਵੀ ਮੇਰਾ ਵੀ ਵੱਜਣਾ ਸੀ, ਮੇਰਾ ਵੀ ਵੱਜਣਾ ਸੀਗਾ।
ਉਹਦਾ ਕਾਰ ਕਾਰ ਵੀਰੇ ਪਤਾ
ਮੈਂ ਤਾਂ ਪਿੱਛੇ ਬੈਕ ਗੇਅਰ ਮਾਰ ਕੇ, ਇੱਕਦਮ ਬੈਕ ਗੇਅਰ ਮਾਰ ਕੇ ਪਿੱਛੇ ਕੀਤੀ ਮੈਂ,
ਮੈਨੂੰ ਪਤਾ ਜੀ, ਪਤਾ ਕੀ ਗੱਲ ਆ ਬਾਜੀ, ਉਹ ਨਹੀਂ ਗੱਲ, ਜਿਹੜੀ ਚੀਜ਼ ਆ ਅਸੀਂ ਮੰਨਣਾ ਨਹੀਂ ਜੀ।
ਤੇ ਪਿੱਛੇ ਕੀਤੀ ਗੱਡੀ ਮੈਂ ਪਿੱਛੇ
ਅਸੀਂ ਗੱਡੀ ਸਾਰੀ ਉਹ ਮੈਂ ਬੋਲੀ ਤੇ ਯਾਰ ਇੱਕ ਮਿੰਟ।
ਨਾਮ ਕੀ ਤੁਹਾਡਾ? ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਉਹ ਯਾਰ ਇੱਥੇ ਹੀ ਟਰਾਂਸਪੋਰਟ ਨਗਰ ਜਾ ਰਹੇ ਆ।
ਕੀ ਦਿੱਕਤ ਹੋਈ ਇੱਥੇ?
ਵੀਰੇ, ਕੋਈ ਨਹੀਂ ਹੋਈ। ਹਾਂ, ਹੁਣ ਆ ਦੱਸੋ ਯਾਰ, ਹੁਣ ਇਹ ਵੀ ਦੇਖ ਲਓ ਤੁਸੀਂ ਤਾਂ, ਇਹ ਨਹੀਂ ਗੱਲ ਹੁੰਦੀਆਂ ਹੁੰਦੀਆਂ। ਮੇਰਾ ਕੋਈ ਗਲਤੀ ਨਹੀਂ ਸਾਡੀ, ਠੀਕ ਆ, ਅਸੀਂ ਆਰਾਮ ਨਾਲ ਅਸੀਂ ਆ ਰਹੇ ਹਾਂ ਜੀ।
ਅੱਛਾ, ਇਹਨਾਂ ਦੇ ਵੱਲੋਂ ਐਲੀਗੇਸ਼ਨ ਤੁਹਾਡੇ ਤੇ ਲਾਇਆ ਜਾ ਰਿਹਾ ਕਿ ਵਾ-
ਵੀਰੇ, ਲਾਇਆ ਜਾਂਦਾ, ਮੈਂ ਮੰਨਦਾ। ਸਾਡੀ ਸਾਡੀ ਗਲਤੀ ਇਹ ਆ ਵੀ ਅਸੀਂ ਉਹਨੂੰ ਲਈ ਆਉਂਦੇ ਹਾਂ, ਠੀਕ ਆ, ਮਸ਼ੀਨ ਖਰਾਬ ਆ, ਉਹਨੂੰ ਲਈ ਆਉਂਦੇ ਹਾਂ, ਬਸ ਸਾਡੀ ਸਾਡੀ ਗਲਤੀ ਹੈ ਬਸ।
ਮੰਨਦੇ ਹੋ ਵੀ ਕੋਈ ਜਾਨੀ ਹਾਦਸਾ ਵੀ ਹੋ ਸਕਦਾ ਸੀ?
ਗਲਤੀ ਹੈਗੀ ਤੁਹਾਡੀ।
Thank you.
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।